ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਆਮ ਵੇਖਣ ਵਿੱਚ ਆਉਂਦਾ ਹੈ ਕਿ ਕਈ ਸਿੱਖ ਜਦੋਂ ਉਹਨਾਂ ਤੇ ਭਾਰੀ ਸੰਕਟ ਪੈ ਜਾਂਦਾ ਹੈ ਤਾਂ ਉਹ ਜੋਤਿਸ਼ ਕੋਲ ਚਲੇ ਜਾਂਦੇ ਹਨ। ਕੀ ਜੋਤਿਸ਼ ਕੋਲ ਜਾਣਾ ਠੀਕ ਹੈ ਜਾਂ ਗਲਤ ਹੈ? ਅੱਜ ਆਪਾਂ ਇਸ ਤੇ ਵਿਚਾਰ ਕਰਾਂਗੇ। ਜੋਤਿਸ਼ ਵਿੱਦਿਆ ਵਾਲਾ ਤਾਂ ਇਹ ਸ਼ਾਇਦ ਦੱਸ ਦੇਵੇ ਕਿ ਤੇਰੇ ਹੱਥ ਦੀਆਂ ਰੇਖਾਵਾਂ ਇਹ ਕੁਝ ਕਹਿੰਦੀਆਂ ਹਨ, ਪਰ ਇਹਨਾਂ ਨੂੰ ਬਦਲਣਾ ਉਸ ਦੇ ਹੱਥ ਵਿੱਚ ਨਹੀਂ ਹੈ। ਇਹ ਰੇਖਾਵਾਂ ਬਦਲਦੀਆਂ ਕਿਵੇਂ ਹਨ? ਸੋ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜਾ ਕੇ ਜੋੜਿਆਂ ਦੀ ਸੇਵਾ ਕਰਨ ਜਾਂ ਲੰਗਰ ਦੀ ਸੇਵਾ ਕਰਨ ਜਾਂ ਝਾੜੂ ਦੀ ਸੇਵਾ ਕਰਨ ਜਾਂ ਕੋਲੇ ਮਾਂਜਣ ਦੀ ਸੇਵਾ ਕਰਨ ਨਾਲ ਇਹ ਰੇਖਾਵਾਂ ਬਦਲ ਸਕਦੀਆਂ ਹਨ। ਜੇਕਰ ਕਿਸੇ ਦੇ ਕਰਮਾਂ ਵਿੱਚ ਮਾੜੀਆਂ ਰੇਖਾਵਾਂ ਵੀ ਲਿਖੀਆਂ ਹੋਣ ਤਾਂ ਉਹ ਵੀ ਬਦਲ ਜਾਂਦੀਆਂ ਹਨ। ਮਹਾਂਪੁਰਸ਼ ਤਾਂ ਇਹ ਵੀ ਬਚਨ ਕਰਦੇ ਸਨ ਕਿ ਭਵਿੱਖ ਦੀ ਕੋਈ ਗੱਲ ਦੱਸਣ ਵਾਲਾ ਪਰਮੇਸ਼ਰ ਦਾ ਸ਼ਰੀਕ ਬਣ ਜਾਂਦਾ ਹੈ। ਇਸ ਲਈ ਗੁਰਸਿੱਖ ਨੇ ਕਦੇ ਵੀ ਜੋਤਿਸ਼ ਵਿੱਦਿਆ ਦੇ ਚੱਕਰਾਂ ਵਿੱਚ ਨਹੀਂ ਪੈਣਾ। ਜਿਤਨੇ ਵੀ ਮਹਾਂਪੁਰਸ਼ ਹੋਏ ਹਨ, ਉਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਭਰੋਸੇ ਨਾਲ ਕਹਿੰਦੇ ਹਨ ਕਿ ਜਿਹੜਾ ਗੁਰਸਿੱਖ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਨਤਮਸਤਕ ਹੋ ਕੇ ਇਹ ਅਰਦਾਸ ਕਰੇ ਕਿ ਸਤਿਗੁਰੂ ਜੀ, ਆਪ ਜੀ ਦੀ ਕਿਰਪਾ ਨਾਲ ਦਿਨ ਚੜ੍ਹਿਆ ਹੈ, ਨਾਮ ਜਪਦਿਆਂ ਸੁੱਖਾਂ ਦਾ ਬਤੀਤ ਕਰਵਾਈ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਸ ਦਿਨ ਦੀਆਂ ਮਾੜੀਆਂ ਰੇਖਾਵਾਂ ਨੂੰ ਆਪਣੇ ਚਰਨਾਂ ਵਿੱਚ ਲੈ ਲੈਂਦੇ ਹਨ। ਇਸ ਲਈ ਪਿਆਰੀ ਸਾਧ ਸੰਗਤ ਜੀ, ਅਸੀਂ ਜੋਤਿਸ਼ ਵਿੱਦਿਆ ਦੇ ਚੱਕਰ ਵਿੱਚ ਬਿਲਕੁਲ ਨਹੀਂ ਪੈਣਾ। ਸਾਨੂੰ ਗੁਰਬਾਣੀ ਦਾ ਵੀ ਉਪਦੇਸ਼ ਹੈ, ਪੰਡਤ ਜੋਤਕੀ ਸਭ ਪੜ੍ਹ ਪੜ੍ਹ ਕੂਕਦੇ, ਕਿਸ ਪੈ ਕਰੇ ਪੁਕਾਰਾ ਰਾਮ। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ ਰਾਮ। ਜਦੋਂ ਕਿਸੇ ਦਾ ਵੀ ਕੋਈ ਕਾਰਜ ਸਿਰੇ ਚੜ੍ਹ ਜਾਏ ਤਾਂ ਨੇਮ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਤਿਗੁਰ ਆਪਣੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਅਜਿਹਾ ਕਰਨ ਨਾਲ ਨਿਮਰਤਾ ਦੇ ਘਰ ਵਿੱਚ ਰਹੋਗੇ ਤੇ ਸਤਿਗੁਰੂ ਜੀ ਦੀਆਂ ਹੋਰ ਖੁਸ਼ੀਆਂ ਬਖਸ਼ਿਸ਼ ਹੋਣਗੀਆਂ। ਜਦ ਤੁਸੀਂ ਅਰਦਾਸ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਣ ਤੇ ਸੁਰਤੀ ਨਾਲ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰੋ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛਾ ਸੋਈ ਫਲ ਪਾਏ।
ਇਸ ਤਰ੍ਹਾਂ ਜਦੋਂ ਸੁਰਤੀ ਵਿੱਚ ਗੁਰੂ ਸਾਹਿਬ ਜੀ ਨੂੰ ਰੱਖ ਕੇ ਸਾਰੀ ਅਰਦਾਸ ਕਰਾਂਗੇ ਤਾਂ ਮਨ ਦੌੜੇਗਾ ਨਹੀਂ, ਪ੍ਰੇਮ, ਪਿਆਰ ਤੇ ਨੇੜਤਾ ਵਧੇਗੀ ਤੇ ਵਿਸਮਾਦੀ ਆਨੰਦ ਆਉਂਦਾ ਜਾਏਗਾ। ਪਿਆਰੀ ਸਾਧ ਸੰਗਤ ਜੀ, ਕਈ ਸਿੱਖ ਵੀਰ ਵਰਤ ਵੀ ਰੱਖਦੇ ਹਨ। ਸੋ ਸਾਧ ਸੰਗਤ ਜੀ, ਵਰਤ ਸਿੱਖ ਧਰਮ ਵਿੱਚ ਪ੍ਰਵਾਨ ਨਹੀਂ ਹੈ। ਗੁਰ ਇਤਿਹਾਸ ਵਿੱਚ ਇੱਕ saakhi ਦਾ ਜ਼ਿਕਰ ਆਉਂਦਾ ਹੈ ਕਿ ਭਾਈ ਕਲਿਆਣਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅਨੰਨ ਸੇਵਕ ਹੋਏ ਹਨ ਤੇ ਜਿਸ ਸ਼ਹਿਰ ਵਿੱਚ ਰਹਿੰਦੇ ਸਨ ਉਸ ਸ਼ਹਿਰ ਦੇ ਰਾਜੇ ਨੇ ਸਾਰੇ ਇਲਾਕੇ ਦੇ ਲੋਕਾਂ ਨੂੰ ਹੁਕਮ ਦਿੱਤਾ ਕਿ ਕਰਵਾ ਚੌਥ ਦਾ ਵਰਤ ਜ਼ਰੂਰ ਰੱਖਣਾ ਹੈ। ਸਾਰੇ ਇਲਾਕੇ ਦੇ ਲੋਕਾਂ ਨੇ ਵਰਤ ਰੱਖ ਲਿਆ, ਪਰ ਭਾਈ ਕਲਿਆਣਾ ਜੀ ਨੇ ਵਰਤ ਨਾ ਰੱਖਿਆ। ਜਦੋਂ ਇਹ ਸ਼ਿਕਾਇਤ ਰਾਜੇ ਤੱਕ ਪਹੁੰਚੀ ਤਾਂ ਭਾਈ ਕਲਿਆਣਾ ਜੀ ਨੂੰ ਰਾਜ Darbar ਵਿੱਚ ਬੁਲਾਇਆ ਗਿਆ ਤੇ ਰਾਜੇ ਨੇ ਪੁੱਛਿਆ ਕਿ ਤੁਸੀਂ ਇਹ ਵਰਤ ਕਿਉਂ ਨਹੀਂ ਰੱਖਿਆ? ਭਾਈ ਕਲਿਆਣਾ ਜੀ ਨੇ ਕਿਹਾ ਕਿ ਮੇਰੇ ਗੁਰੂ ਵੱਲੋਂ ਹੁਕਮ ਹੈ ਕਿ ਵਰਤ ਨਹੀਂ ਰੱਖਣਾ, ਤੇ ਜੇ ਰੱਖਣਾ ਹੈ ਤਾਂ ਉਹ ਵਰਤ ਰੱਖੀਏ ਜਿਹੜਾ ਸਾਡਾ ਲੋਕ ਪਰਲੋਕ ਸਫਲ ਕਰ ਦੇਵੇ, ਜਿਵੇਂ ਕਿ ਆਪਣੇ ਆਪ ਨੂੰ ਝੂਠ ਬੋਲਣ ਤੋਂ ਰੋਕੀਏ, ਨਿੰਦਿਆ ਤੋਂ ਰੋਕੀਏ, ਚੁਗਲੀ ਦਵੈਸ਼ ਤੋਂ ਦੂਰ ਰਹੀਏ ਤੇ ਨਿਰਵੈਰਤਾ ਤੇ ਨਿਮਰਤਾ ਦਾ ਦਾਮਨ ਹਰ ਸਮੇਂ ਸੰਭਾਲੀ ਰੱਖੀਏ। ਭਾਈ ਕਲਿਆਣਾ ਜੀ ਦੀਆਂ ਇਹ ਗੱਲਾਂ ਸੁਣ ਕੇ ਰਾਜਾ ਬਹੁਤ ਪ੍ਰਭਾਵਿਤ ਹੋਇਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਗੁਰੂ ਦਾ ਸਿੱਖ ਬਣ ਗਿਆ। ਗੁਰਬਾਣੀ ਵਿੱਚ ਵੀ ਵਰਤ ਰੱਖਣ ਦੀ ਸਖਤ ਮਨਾਹੀ ਹੈ। ਭਗਤ ਕਬੀਰ ਜੀ ਦਾ ਫਰਮਾਨ ਹੈ, ਛੋਡੇ ਅੰਨ ਕਰੇ ਪਾਖੰਡ, ਨਾ ਸੁਹਾਗਣ ਨਾ ਉਹ ਰੰਡ। ਅਗਰ ਫਿਰ ਵੀ ਕੋਈ ਵਰਤ ਰੱਖਦਾ ਹੈ ਤਾਂ ਇਸ ਬਾਰੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਹਰ ਕਾ ਸਿਮਰਨ ਛਾਡ ਕੈ, ਅਹੋਈ ਰਾਖੈ ਨਾਰ, ਗਧਹੀ ਹੋਏ ਕੈ ਔਤਰੈ, ਭਾਰ ਸਹੈ ਮਾਨ ਚਾਰ। ਇਸ ਦਾ ਭਾਵ ਇਹ ਹੈ ਕਿ ਜਿਹੜਾ ਵੀ ਵਰਤ ਜਾਂ ਅਹੋਈ ਰੱਖਦਾ ਹੈ ਉਸ ਦਾ ਅਗਲਾ ਜਨਮ ਗਧੀ ਦਾ ਹੁੰਦਾ ਹੈ ਤੇ ਜਨਮ ਵੀ ਉਸ ਮਾਲਕ ਦੇ ਘਰ ਹੁੰਦਾ ਹੈ ਜਿਹੜਾ ਉਸ ਗਧੀ ਉੱਪਰ ਘੱਟੋ ਘੱਟ ਚਾਰ ਮਣ ਦਾ ਭਾਰ ਲੱਦਦਾ ਹੈ। ਇਸ ਕਰਕੇ ਗੁਰੂ ਸਾਹਿਬਾਨ ਦੇ ਹੁਕਮ ਦੀ ਪਾਲਣਾ ਕਰਦਿਆਂ ਇਹੋ ਜਿਹੇ ਵਰਤ ਰੱਖੀਏ ਜਿਹੜੇ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਨੇੜੇ ਲੈ ਕੇ ਜਾਣ। ਹੋ ਸਕੇ ਤਾਂ ਮਹੀਨੇ ਵਿੱਚ ਇੱਕ ਦੋ ਦਿਨ ਇਹ ਵਰਤ ਰੱਖੀਏ ਕਿ ਸਾਰਾ ਦਿਨ ਕਿਸੇ ਦੀ ਨਿੰਦਿਆ ਨਹੀਂ ਕਰਨੀ, ਜਾਂ ਮਹੀਨੇ 'ਚ ਇੱਕ ਦੋ ਦਿਨ ਇਹ ਵਰਤ ਰੱਖੀਏ ਕਿ ਮੈਂ ਅੱਜ ਸਾਰਾ ਦਿਨ ਕਿਸੇ ਨਾਲ ਕ੍ਰੋਧ ਨਹੀਂ ਕਰਨਾ, ਜਾਂ ਮਹੀਨੇ 'ਚ ਇੱਕ ਦੋ ਦਿਨ ਇਹ ਵਰਤ ਰੱਖੀਏ ਕਿ ਮੈਂ ਸਾਰਾ ਦਿਨ ਝੂਠ ਨਹੀਂ ਬੋਲਾਂਗਾ। ਐਸੇ ਵਰਤ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੇੜੇ ਲੈ ਕੇ ਜਾਣਗੇ।
ਸਿੱਖ ਨੇ ਕਦੇ ਵੀ ਆਪਣੇ ਗੁਰੂ ਮਹਾਰਾਜ ਤੋਂ ਬਿਨਾਂ ਕਿਸੇ ਹੋਰ ਤੋਂ ਪ੍ਰਭਾਵਿਤ ਨਹੀਂ ਹੋਣਾ, ਪਰ ਇਸ ਦੇ ਨਾਲ ਹੀ ਨਾਲ ਕਿਸੇ ਦੀ ਨਿੰਦਿਆ ਵੀ ਨਹੀਂ ਕਰਨੀ, ਨਹੀਂ ਤਾਂ ਗੱਲ ਵਿਗੜ ਜਾਏਗੀ। ਕਿਉਂਕਿ ਜਦ ਅਸੀਂ ਦੂਸਰੇ ਧਰਮਾਂ ਦੀ ਨਿੰਦਿਆ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸਾਡੇ ਵੱਲ ਪਿੱਠ ਹੁੰਦੀ ਹੈ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨੇਫਲ ਭਈ ਸਭ ਸੇਵਾ। ਗੁਰੂ ਨਾਨਕ ਸਾਹਿਬ ਜਦੋਂ ਦੁਨੀਆ ਨੂੰ ਤਾਰਨ ਲਈ ਘਰੋਂ ਨਿਕਲੇ ਸਨ ਤਾਂ ਆਪਣੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਰੱਖਿਆ, ਜੋ ਕਿ ਇੱਕ ਹਿੰਦੂ ਸੀ ਤੇ ਇੱਕ ਮੁਸਲਮਾਨ ਸਨ। ਜੇ ਮਨ ਵਿੱਚ ਕੋਈ ਭੇਦ ਹੁੰਦਾ ਤਾਂ ਅਜਿਹਾ ਨਾ ਕਰਦੇ। ਸਾਡਾ ਕੇਂਦਰੀ ਅਸਥਾਨ ਸ਼੍ਰੀ ਹਰਿਮੰਦਰ ਸਾਹਿਬ ਹੈ ਤੇ ਇਸ ਦੀ ਨੀਂਹ ਪੰਚਮ ਪਾਤਸ਼ਾਹ ਜੀ ਨੇ ਇੱਕ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ। ਹੋਰ ਤਾਂ ਹੋਰ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਭਗਤ ਕਬੀਰ ਜੀ, ਜੋ ਕਿ ਇੱਕ ਜੁਲਾਹੇ ਦੀ ਕਿਰਤ ਕਰਦੇ ਸਨ, ਉਹਨਾਂ ਦੀ ਵੀ ਬਾਣੀ ਦਰਜ ਕੀਤੀ। ਬਾਬਾ ਫਰੀਦ ਜੀ, ਜੋ ਕਿ ਇੱਕ ਮੁਸਲਮਾਨ ਦਰਵੇਸ਼ ਸਨ, ਉਹਨਾਂ ਦੀ ਵੀ ਬਾਣੀ ਇਸ ਵਿੱਚ ਦਰਜ ਕੀਤੀ। ਭਗਤ ਰਵਿਦਾਸ ਜੀ, ਜੋ ਜੁੱਤੀਆਂ ਗੰਢਣ ਦਾ ਕੰਮ ਕਰਦੇ ਸਨ, ਉਹਨਾਂ ਦੀ ਬਾਣੀ ਵੀ ਦਰਜ ਕੀਤੀ ਗਈ। ਇਸ ਲਈ ਰਹਿਣਾ ਅਸੀਂ ਗੁਰਬਾਣੀ ਦੇ ਦਾਇਰੇ ਵਿੱਚ ਹੀ ਹੈ, ਪਰ ਸਤਿਕਾਰ ਹਰ ਧਰਮ ਦਾ ਕਰਨਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਚਾਰ ਜੁਗਤੀਆਂ ਨਾਲ ਦਾਤਾਂ ਦਿੰਦੇ ਹਨ। ਪਹਿਲੀ ਜੁਗਤੀ ਹੈ, ਜੋ ਤੁਹਾਡੇ ਕਰਮਾਂ ਵਿੱਚ ਲਿਖਿਆ ਹੈ ਉਹ ਤੁਹਾਨੂੰ ਮਿਲ ਜਾਣਾ ਹੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਦੂਸਰੀ ਜੁਗਤੀ ਹੈ, ਬਾਣੀ ਦੇ ਨੇਮ ਵਧਾ ਕੇ ਅਰਦਾਸ ਕਰਨ ਤੇ ਦਾਤ ਮਿਲਦੀ ਹੈ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਤੀਸਰੀ ਜੁਗਤੀ ਹੈ, ਗੁਰੂ ਸਾਹਿਬ ਜੀ ਜਿਸ ਉੱਪਰ ਪ੍ਰਸੰਨ ਹੋ ਜਾਣ ਤਾਂ ਦਾਤ ਉਸ ਦੀ ਝੋਲੀ ਵਿੱਚ ਪਾ ਦਿੰਦੇ ਹਨ। ਦਾਤਾ ਦਾਤ ਰੱਖੀ ਹੱਥ ਆਪਣਾ, ਜਿਸ ਭਾਵੈ ਤਿਸ ਦੇਈ। ਤੇ ਚੌਥੀ ਜੁਗਤੀ ਹੈ, ਬੜੇ ਬੜੇ ਪ੍ਰੇਮੀ ਸਿੱਖਾਂ ਲਈ ਗੁਰੂ ਸਾਹਿਬ ਜੀ ਦਾਤਾਂ ਫੜ ਕੇ ਬੈਠੇ ਹਨ ਤੇ ਉਡੀਕਦੇ ਹਨ ਕਿ ਮੇਰਾ ਬਹੁਤ ਪ੍ਰੇਮੀ ਸਿੱਖ ਫੁਰਨਾ ਬਣਾਵੇ ਤੇ ਉਸ ਨੂੰ ਦਾਤ ਬਖਸ਼ ਦਿੰਦੇ ਹਨ। ਜੋ ਜੋ ਕਹੈ thakur ਪੈ ਸੇਵਕ, ਤਤ ਕਾਲ ਹੋਏ ਆਵੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਫੁਰਮਾਨ ਹੈ, ਜੇ ਲੋੜੇ ਸਦਾ ਸੁਖ ਪਾਈ, ਸਾਧੂ ਸੰਗਤ ਗੁਰ ਹੈ ਬਤਾਈ। ਪਿਆਰੀ ਸਾਧ ਸੰਗਤ ਜੀ, ਸਾਨੂੰ ਕੁਸੰਗ ਤੋਂ ਬਚਣਾ ਚਾਹੀਦਾ ਹੈ। ਜਿਹੜਾ ਗੁਰੂ ਨਾਲੋਂ ਤੋੜ ਦਵੇ ਉਸ ਨੂੰ ਕੁਸੰਗ ਕਹਿੰਦੇ ਹਨ। ਇਸ ਤੋਂ ਬਚਣਾ ਬਹੁਤ ਜ਼ਰੂਰੀ ਹੈ।
ਕੁਸੰਗਤ ਦਾ ਮਾਰਿਆ ਇਸ ਤਰ੍ਹਾਂ ਦਾ ਦੁੱਖ ਪਾਉਂਦਾ ਹੈ ਜਿਵੇਂ ਕੇਲੇ ਦੇ ਬੂਟੇ ਨੇੜੇ ਕੰਡਿਆਂ ਵਾਲੀ ਬੇਰੀ ਹੋਵੇ। ਜਦੋਂ ਉਸਨੇ ਝੂਲਣਾ ਹੈ ਤਾਂ ਕੇਲੇ ਦੇ ਪੱਤੇ ਨੂੰ ਵੀ ਚੀਰ ਕੇ ਰੱਖ ਦੇਣਾ ਹੈ। ਗੁਰਬਾਣੀ ਵਿੱਚ ਫਰਮਾਨ ਹੈ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਧੰਨ ਧੰਨ Baba Nand Singh ji ਵੀ ਅਰਦਾਸ ਵਿੱਚ ਅਕਸਰ ਇਹ ਸ਼ਬਦ ਵਰਤਦੇ ਸਨ ਕਿ ਹੇ ਗਰੀਬ ਨਿਵਾਜ਼, ਆਪਣਿਆਂ ਗੁਰਮੁਖ ਪਿਆਰਿਆਂ ਬਖਸ਼ਿਆਂ ਹੋਇਆਂ ਗੁਰਸਿੱਖਾਂ ਦੀ ਸੰਗਤ ਬਖਸ਼, ਜਿਨ੍ਹਾਂ ਦੇ ਮਿਲਣ ਕਰਕੇ ਚਿੱਤ ਆਵੇ ਸਤਿਨਾਮ ਸ਼੍ਰੀ ਵਾਹਿਗੁਰੂ। ਕਿਸੇ ਐਸੇ ਡਿੱਗੇ ਧੱਕੇ ਨਿੰਦਕ ਦੀ ਸੰਗਤ ਨਾ ਦੇਈਂ ਜਿਹਦੇ ਮਿਲਣ ਕਰਕੇ ਤੂੰ ਸਾਨੂੰ ਵਿਸਰ ਜਾਵੇਂ। ਸੋ ਇਸ ਲਈ ਅਰਦਾਸ ਕਰਿਆ ਕਰੋ ਕਿ ਹੇ ਵਾਹਿਗੁਰੂ, ਮੈਨੂੰ ਕੁਸੰਗ ਤੋਂ ਬਚਾ ਕੇ ਰੱਖੀਂ, ਕਿਉਂਕਿ ਕਈ ਵਾਰੀ ਕਿਸੇ ਦਾ ਕੁਸੰਗ ਹੋ ਜਾਏ ਤਾਂ ਐਸਾ ਮਾੜਾ ਅਸਰ ਹੋ ਜਾਂਦਾ ਹੈ ਕਿ ਚੰਗਾ ਭਲਾ ਜੁੜਿਆ ਬੰਦਾ ਵੀ ਟੁੱਟ ਜਾਂਦਾ ਹੈ। ਸਾਧ ਸੰਗਤ ਜੀ, ਸਿੱਖ ਦਾ ਕੰਮ ਹੈ ਨਾਮ ਜਪਣਾ, ਸੇਵਾ ਕਰਨਾ, ਦਾਨ ਪੁੰਨ ਕਰਨਾ, ਪਰ ਆਪਣੇ ਆਪ ਨੂੰ ਕਦੇ ਜਣਾਵੇ ਨਾ। ਆਪਸ ਕੋ ਕਰ ਕਛ ਨਾ ਜਣਾਵੈ, ਹਰ ਹਰ ਨਾਮ ਹਿਰਦੈ ਸਤਿ ਆਵੈ। ਜੇਕਰ ਨਿਤਨੇਮ ਕੀਤਾ ਹੈ ਤਾਂ ਗੁਰੂ ਜੀ ਦਾ ਸ਼ੁਕਰਾਨਾ ਕਰੇ। ਹੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ, ਸ਼ੁਕਰ ਹੈ ਕਿ ਆਪ ਜੀ ਨੇ ਆਪਣੀ ਕਿਰਪਾ ਕਰਕੇ ਇਸ ਗਰੀਬ ਕੋਲੋਂ ਨਿਤਨੇਮ ਦੀ ਸੇਵਾ ਲਈ ਹੈ। ਜੇ ਕੋਈ ਸੇਵਾ ਕੀਤੀ ਹੈ ਤਾਂ ਵੀ ਗੁਰੂ ਜੀ ਦਾ ਸ਼ੁਕਰਾਨਾ ਕਰੇ। ਫਿਰ ਉਹ ਕੀਤੀ ਹੋਈ ਸੇਵਾ, ਜਪਿਆ ਹੋਇਆ ਨਾਮ ਥਾਂ ਪਵੇਗਾ ਤੇ ਕਮਾਈ ਸੰਭਾਲੀ ਰਹੇਗੀ। ਦਾਸ ਨੇ ਕਈ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹਨ ਜਿਨ੍ਹਾਂ ਦਾ ਸਵਾਸ ਸਵਾਸ ਸਿਮਰਨ ਸੀ, ਪਰ ਉਹਨਾਂ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਨਹੀਂ ਛੱਡਿਆ। Baba Nand Singh ji ਦਾ ਨੇਮ ਸੀ ਕਿ ਪੰਜ ਪਾਠ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਰੋਜ਼ਾਨਾ ਸੇਵਾਦਾਰ ਕੋਲੋਂ ਸਰਵਣ ਕਰਨੇ। ਸੰਤ ਮੀਹਾਂ ਸਿੰਘ ਜੀ ਦਾ ਸਤਾਰਾਂ ਪਾਠ ਸੁਖਮਨੀ ਸਾਹਿਬ ਰੋਜ਼ਾਨਾ ਨੇਮ ਸੀ। ਸੰਤ ਨਿਹਾਲ ਸਿੰਘ ਜੀ ਦੋ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦੇ ਸਨ। ਸੰਤ ਗੁਲਾਬ ਸਿੰਘ ਜੀ ਘੋਲੀਏ ਵਾਲੇ ਦੋ ਪਾਠ ਸੁਖਮਨੀ ਸਾਹਿਬ ਜੀ ਦੇ ਰੋਜ਼ ਕਰਦੇ ਸਨ। ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਹੋਰ ਵੀ ਅਨੇਕਾਂ ਮਹਾਂਪੁਰਸ਼ ਹੋਏ ਹਨ ਜਿਨ੍ਹਾਂ ਨੇ ਸਵਾਸ ਸਵਾਸ ਸਿਮਰਨ ਹੁੰਦਿਆਂ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਤੇ ਪੰਜ ਗ੍ਰੰਥੀ ਦਸ ਗ੍ਰੰਥੀ ਦਾ ਵੀ ਨਾਲ ਨਾਲ ਨੇਮ ਨਿਭਾਇਆ ਹੈ। ਸੋ ਪਿਆਰੀ ਸਾਧ ਸੰਗਤ ਜੀ, ਅਸੀਂ ਇਸ ਦੁਨੀਆ ਵਿੱਚ ਨਾਮ ਜਪਣ ਵਾਸਤੇ ਹੀ ਆਏ ਹਾਂ। ਆਪਣੇ ਕੰਮਕਾਰ ਕਰਦੇ ਹੋਏ ਨਾਲ ਨਾਲ ਨਾਮ ਜਪਣਾ ਚਾਹੀਦਾ ਹੈ ਤੇ ਗੁਰਦੁਆਰੇ ਜਾ ਕੇ ਸੇਵਾ ਕਰਨੀ ਚਾਹੀਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।